ਤਾਂ ਬੋਲ ਲਈ ਆਪਾਂ, ਜਾਂ ਤਾਂ ਤੂੰ ਬੋਲ ਪਾ ਜਾਂ ਮੈਂ ਬੋਲ ਪਾ।
ਮੈਂ ਬੋਲਦਾ, ਤੁਸੀਂ ਚੁੱਪ।
ਹਾਂ, ਪਹਿਲਾਂ ਤੁਹਾਨੂੰ ਬਹੁਤ ਜਿਹੜੇ ਅਕਲਾਂ ਸੀਗੀਆਂ, ਜਿਹੜਾ ਹੁਣ ਤੁਸੀਂ ਬੋਲੀ ਜਾਂਦੇ ਹੋ। ਬਹੁਤ ਜਿਹੜੇ ਅਕਲਾਂ ਸੀਗੀਆਂ, ਜਿਹੜਾ ਹੁਣ ਤੁਸੀਂ ਬੋਲੀ ਜਾਂਦੇ ਹੋ। ਮੈਂ
ਤੁਹਾਨੂੰ ਦੱਸ ਦਾਂਗਾ।
ਤੁਸੀਂ ਸਾਰੇ ਜਾਣਦੇ ਹੋ ਕਿ Meku Dhillon ਦਾ ਵਿਆਹ ਕੁਝ ਦਿਨ ਪਹਿਲਾਂ ਉਸਦੇ ਬੁਆਏਫ੍ਰੈਂਡ Anmol Gill ਦੇ ਨਾਲ ਹੋ ਚੁੱਕਿਆ। ਦੋਨੇ ਜਾਣੇ ਹਸਬੈਂਡ ਵਾਈਫ ਆਪਣੀ ਵਿਆਹੀ ਜ਼ਿੰਦਗੀ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਖੁਸ਼ ਸੀ। ਇਸ ਦੇ ਦੌਰਾਨ ਉਹਨਾਂ ਦੋਨਾਂ ਦੀ ਬਹਿਸ ਕਿਸੇ ਦੂਜੇ ਇਨਫਲੂਐਂਸਰ ਕਪਲ ਦੇ ਨਾਲ ਹੋ ਗਈ ਅਤੇ ਉਹ ਦੋਨੇ ਜਾਣੇ ਹਸਬੈਂਡ ਵਾਈਫ ਲਾਈਵ ਹੋਏ। ਲਾਈਵ ਦੇ ਵਿੱਚ Anmol Gill ਨੇ ਆਪਣੀ ਵਾਈਫ Meku Dhillon ਨੂੰ ਕਿਹਾ ਕਿ ਤੂੰ ਚੁੱਪ ਕਰ, ਤੈਨੂੰ ਬੋਲਣ ਦੀ ਅਕਲ ਨਹੀਂ ਹੈ। ਮੈਨੂੰ ਚੰਗੀ ਤਰ੍ਹਾਂ ਪਤਾ ਹੈ ਕਿ ਤੂੰ ਪਹਿਲਾਂ ਕਿਸ ਤਰ੍ਹਾਂ ਬੋਲਦੀ ਰਹੀ ਹੈ ਤੇ ਉਹੀ ਤੂੰ ਅੱਗੇ ਚੱਲ ਕੇ ਬੋਲ ਰਹੀ ਹੈ। ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਅਤੇ ਅਸੀਂ ਤੁਹਾਨੂੰ ਇਹ ਵੀ ਦੱਸ ਦਈਏ ਕਿ Meku Dhillon ਵਲੌਗਿੰਗ ਕਰਦੀ ਰਹੀ ਹੈ YouTube ਦੇ ਉੱਤੇ ਅਤੇ ਲੋਕਾਂ ਨੇ ਬਹੁਤ ਹੀ ਵਾਰ Meku Dhillon ਨੂੰ ਉਸਦੇ ਵਲੌਗਾਂ ਵਿੱਚ ਕਿਹਾ ਹੈ ਕਿ Meku Dhillon ਦਾ ਬੋਲਣ ਦਾ ਅੰਦਾਜ਼ ਬਹੁਤ ਹੀ ਜ਼ਿਆਦਾ ਗਲਤ ਹੈ, Meku Dhillon ਨੂੰ ਇਦਾਂ ਨਹੀਂ ਬੋਲਣਾ ਚਾਹੀਦਾ। ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਬਣੇ ਰਹਿਣਾ ਸਾਡੇ ਚੈਨਲ ਦੇ ਨਾਲ।
ਆਦਤਾਂ ਹੁੰਦੀਆਂ ਗੀਆਂ ਵੀ ਜਿਹੜੀਆਂ ਉਹ ਨਹੀਂ ਸੁਧਾਰ ਸਕਦੇ, ਵੀ ਅਸੀਂ ਉਹਨੂੰ ਕਹਿ ਵੀ ਰਹੇ ਹਾਂ ਵੀ ਤੁਸੀਂ ਆਹ ਚੀਜ਼ ਨਾ ਕਰੋ, ਨਾ ਕਰੋ।